ਸਤਿ ਸ਼੍ਰੀ ਅਕਾਲ ਕਲਾਸ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ PTI 2000 post ਦੇ ਲਈ ਇੱਕ ਵੀਡੀਓ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਠੀਕ ਹੈ, ਜਿਹਦੇ ਵਿੱਚ ਆਪਾਂ anatomy and physiology subject start ਕੀਤਾ ਹੋਇਆ ਤੇ ਆਪਣਾ ਫਸਟ ਟੌਪਿਕ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਸੈੱਲ ਦਾ। ਉਹਦੇ ਰਿਲੇਟਿਡ ਅੱਜ ਆਪਾਂ ਕਰਾਂਗੇ ਮੋਸਟ ਕਾਮਨ ਕੁਐਸਚਨ ਤੇ ਪ੍ਰੀਵੀਅਸ ਈਅਰ ਕੁਐਸਚਨ। ਹੁਣ ਸਟਾਰਟ ਕਰਦੇ ਹਾਂ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਤੋਂ। ਸਭ ਤੋਂ ਪਹਿਲਾ ਕੁਐਸਚਨ ਹੈਗਾ ਆਪਣਾ, It is knowledge of organ of viscera, ਠੀਕ ਹੈ। ਵਸੈਰਾ ਦੇ ਜਿਹੜੇ ਔਰਗਨ ਹੁੰਦੇ ਆ, ਉਹਦੀ ਨੌਲੇਜ ਨੂੰ ਆਪਾਂ ਕੀ ਕਹਿੰਦੇ ਆ? ਠੀਕ ਹੈ, ਪਹਿਲਾਂ ਤਾਂ ਦੇਖੋ ਕਿ ਵਸੈਰਾ ਦੇ ਔਰਗਨ ਹੁੰਦੇ ਕਿਹੜੇ ਆ। ਜਿਹੜੇ ਚੈਸਟ ਅਤੇ ਐਬਡੋਮੀਨਲ ਦੇ ਵਿੱਚ ਇੰਟਰਨਲ ਔਰਗਨ ਹੁੰਦੇ ਆ ਦੇ ਥੱਲੇ ਜਿਹੜੇ ਇੰਟਰਨਲ ਔਰਗਨਸ ਹੁੰਦੇ ਆ ਜਿੰਨੇ ਵੀ, ਜਿਹੜੇ ਡਾਈਜੈਸਟਿਵ ਸਿਸਟਮ ਹੋ ਗਿਆ ਜਾਂ ਰੈਸਪੀਰੇਟਰੀ ਸਿਸਟਮ ਹੋ ਗਿਆ, ਜਿੰਨੇ ਵੀ ਔਰਗਨਸ ਹੁੰਦੇ ਆ, ਉਹ ਕਿਹਦੇ ਵਿੱਚ ਆਉਂਦੇ ਆ? ਉਹ ਵਸੈਰਾ ਔਰਗਨਸ ਦੇ ਵਿੱਚ ਆਉਂਦੇ ਆ, ਠੀਕ ਹੈ। ਉਸ ਦੀ ਸਟੱਡੀ ਨੂੰ ਕੀ ਕਹਿੰਦੇ ਆ, ਇਹ ਪੁੱਛਿਆ ਗਿਆ ਤੁਹਾਨੂੰ। ਉਸ ਦੀ ਸਟੱਡੀ ਨੂੰ ਕਹਿੰਦੇ ਆ ਆਪਾਂ ਸਪੈਚਨੋਲੋਜੀ। ਉਸ ਤੋਂ ਬਾਅਦ ਪਹਿਲਾ ਕੀ ਆ? ਆਸਟੋਲੋਜੀ ਕਿਹਨੂੰ ਕਹਿੰਦੇ ਆ? ਬੋਨ ਦੀ ਸਟੱਡੀ ਨੂੰ ਆਸਟੋਲੋਜੀ ਕਹਿੰਦੇ ਆ। ਉਸ ਤੋਂ ਬਾਅਦ ਅੱਗੇ ਮਾਇਓਲੋਜੀ ਕਹਿੰਦੇ ਆ? ਮਸਲ ਦੀ ਸਟੱਡੀ ਨੂੰ ਮਾਇਓਲੋਜੀ ਕਹਿੰਦੇ ਆ। ਨਿਊਰੋਲੋਜੀ ਕੀ ਕਹਿੰਦੇ ਆ? ਨਰਵਸ ਸਿਸਟਮ ਦੀ ਸਟੱਡੀ ਨੂੰ ਆਪਾਂ ਕੀ ਕਹਿ ਦਿੰਦੇ ਆ? ਨਿਊਰੋਲੋਜੀ। ਅਗਲੇ ਕੁਐਸਚਨ ਚੱਲਦੇ ਹਾਂ। ਅਗਲਾ ਕੁਐਸਚਨ ਹੈ ਸਟੱਡੀ ਆਫ ਜੁਆਇੰਟ। ਜੁਆਇੰਟ the study ਨੂੰ ਕੀ ਕਹਿੰਦੇ ਆ ਆਪਾਂ? ਐਂਥਰੋਲੋਜੀ, ਠੀਕ ਹੈ, ਐਂਥਰੋਲੋਜੀ। ਬਾਕੀ ਤਿੰਨ ਜਿਹੜੇ ਉਹ ਫਿਜ਼ੀਕਲ ਐਜੂਕੇਸ਼ਨ ਦੇ ਸਬਜੈਕਟਸ ਨੇ, ਇਹਦੇ ਵਿੱਚ ਤਾਂ ਨੋਰਮਲ ਸਿੱਧਾ ਹੀ ਸੀਗਾ। ਉਸ ਤੋਂ ਬਾਅਦ ਆਪਣਾ ਅੱਗੇ ਕੁਐਸਚਨ ਆ ਗਿਆ ਕਿ ਐਕਸਰਸਾਈਜ਼ ਫਿਜ਼ੀਓਲੋਜੀ ਕਿਸ ਦਾ ਪਾਰਟ ਹੈ? ਠੀਕ ਹੈ, ਐਕਸਰਸਾਈਜ਼ ਫਿਜ਼ੀਓਲੋਜੀ ਆਪਣਾ ਪਾਰਟ ਹੈਗਾ ਹਿਊਮਨ ਫਿਜ਼ੀਓਲੋਜੀ ਦਾ, ਠੀਕ ਹੈ। ਜਿਹੜੇ ਬਾਕੀ ਤਿੰਨ ਹੈ, ਇਹ ਵੀ ਪਾਰਟ ਹੈਗੇ ਆ ਹਿਊਮਨ ਫਿਜ਼ੀਓਲੋਜੀ ਦੇ। ਉਸ ਤੋਂ ਬਾਅਦ ਅੱਗੇ ਕੁਐਸਚਨ ਆ ਗਿਆ ਆਪਣਾ, ਇਹ ਰਿਪੀਟ ਕੁਐਸਚਨ ਹੋ ਗਿਆ ਕਿ ਸਟੱਡੀ ਆਫ ਜੁਆਇੰਟ ਨੂੰ ਕੀ ਕਹਿੰਦੇ ਆਪਾਂ? ਐਂਥਰੋਲੋਜੀ ਕਹਿੰਦੇ ਆ। ਉਸ ਤੋਂ ਬਾਅਦ hepatitis is an infection of. Hepatitis ਆਪਾਂ ਪੜ੍ਹਿਆ ਸੀਗਾ, ਹੈਪੇਟਾਈਟਸ ਕਿਹਨੂੰ ਕਹਿੰਦੇ ਆ? ਲਿਵਰ ਨੂੰ ਆਪਾਂ ਹੈਪੇਟਾਈਟਸ ਕਹਿੰਦੇ ਆ। ਅਤੇ ਸਿੱਧਾ ਆਪਾਂ ਬਾਕੀ ਸਾਰੇ ਜਿਹੜੇ ਆਪਸ਼ਨਸ ਆ, ਉਹ ਐਲੀਮੀਨੇਟ ਕਰਕੇ ਸਿੱਧਾ ਆਨਸਰ ਇੱਦਾਂ ਵੀ ਦੇਖ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਕਿ ਦਾ ਕੰਟਰੋਲ ਸੈੱਲ ਆਫ। ਆਪਾਂ ਸੈੱਲ ਪੜ੍ਹਿਆ ਨਾ, ਸੈੱਲ ਦੇ ਵਿੱਚ ਕੰਟਰੋਲ ਸੈਂਟਰ ਕਿਸ ਨੂੰ ਕਿਹਾ ਜਾਂਦਾ ਹੈ? ਠੀਕ ਹੈ, ਗੋਲਗੀ ਬੋਡੀ, ਠੀਕ ਹੈ, ਮਾਈਟੋਕੌਂਡਰੀਆ ਜਾਂ ਤਿੰਨੇ। ਨਿਊਕਲੀਅਸ ਇਸ ਨੂੰ ਕੀ ਕਿਹਾ ਜਾਂਦਾ ਹੈ? ਕੰਟਰੋਲ ਸੈਂਟਰ ਆਫ ਸੈੱਲ ਕਿਹਾ ਜਾਂਦਾ ਜਾਂ ਮਾਈਂਡ ਆਫ ਸੈੱਲ ਵੀ ਕਿਹਾ ਜਾਂਦਾ। ਉਸ ਤੋਂ ਬਾਅਦ ਅੱਗੇ ਆ ਗਿਆ ਦਾ ਹਾਰਟ ਮਸਲ ਕਾਲਡ, ਠੀਕ ਹੈ। ਆਪਾਂ ਜਦੋਂ ਪ੍ਰੀਫਿਕਸ, ਸਰਫਿਕਸ ਅਤੇ ਰੂਟ ਸ਼ਬਦ ਕੀਤੇ ਸੀਗੇ, ਉਹਦੇ ਵਿੱਚ ਇਹ ਐਗਜ਼ਾਮਪਲ ਦਿੱਤੀ ਹੋਈ ਸੀ ਆਪਾਂ। ਇਹਦਾ ਕੀ ਆਨਸਰ ਹੋਏਗਾ? ਮਾਇਓਕਾਰਡੀਅਮ, ਠੀਕ ਹੈ। ਮਾਇਓ ਦਾ ਮਤਲਬ ਹੁੰਦਾ ਮਸਲ ਅਤੇ ਕਾਰਡੀਅਮ ਦਾ ਮਤਲਬ ਹੁੰਦਾ ਹਾਰਟ। ਇਹੀ ਇਹਨਾਂ ਨੇ ਪੁੱਛਿਆ ਕਿ ਹਾਰਟ ਦੇ ਮਸਲ ਨੂੰ ਕੀ ਕਹਿੰਦੇ ਆ।
ਉਸ ਤੋਂ ਬਾਅਦ ਅੱਗੇ ਇਹ ਮੈਚਿੰਗ ਨੇ। ਜਿਹੜਾ ਰੋਬਰਟ ਹੁੱਕ ਹੈ, ਰੋਬਰਟ ਹੁੱਕ ਨੇ ਕਿਸ ਨੂੰ ਡਿਸਕਵਰ ਕੀਤਾ? ਆਪਣਾ ਸੈੱਲ ਨੂੰ ਡਿਸਕਵਰ ਕੀਤਾ। ਅਤੇ ਜਿਹੜਾ ਰੋਬਰਟ ਬਰਾਊਨ ਹੈ, ਰੋਬਰਟ ਬਰਾਊਨ ਨੇ ਕਿਸ ਨੂੰ ਡਿਸਕਵਰ ਕੀਤਾ? ਸੈੱਲ ਨਿਊਕਲੀਅਸ ਨੂੰ ਡਿਸਕਵਰ ਕੀਤਾ। ਉਸ ਤੋਂ ਬਾਅਦ ਜਿਹੜਾ ਕੈਸਮੀਰ ਫੰਕ ਹੈ, ਉਸਨੇ ਕਿਸ ਨੂੰ ਡਿਸਕਵਰ ਕੀਤਾ? ਵਿਟਾਮਿਨ ਨੂੰ। ਅਤੇ ਹੋਲੈਕਸ ਦੀ ਕੀ ਹੈ ਆਪਣੀ? ਸਲਾਈਡਿੰਗ ਫਿਲਾਮੈਂਟ ਥਿਊਰੀ ਹੈ। ਅਤੇ ਜਿਹੜਾ ਬੀ ਹੈ, ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ। ਅੱਗੇ ਕੁਐਸਚਨ ਆਪਣਾ ਕਿ weakness of bones due to loss bone density, ਇਹਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ, ਇਹ ਆਪਣਾ ਜਿਹੜਾ ਆਪਾਂ ਪ੍ਰੀਫਿਕਸ ਅਤੇ ਸਰਫਿਕਸ ਕੀਤੇ ਸੀ, ਉਸ ਦੇ ਨਾਲ ਹੀ ਇਹ ਆਪਣਾ ਆਨਸਰ ਨਿਕਲ ਜਾਣਾ। ਠੀਕ ਹੈ, ਆਪਾਂ ਪੜ੍ਹਿਆ ਸੀ ਨਾ ਅਨੀਮੀਓ। ਅਨੀਮੀਓ ਕੀ ਹੁੰਦਾ? ਘਾਟ। ਠੀਕ ਹੈ, ਅਨੀਮੀਓ ਰੋਹਾ ਕਿ ਘਾਟ ਹੋਣਾ, ਇਹ ਤਾਂ ਹੋ ਨਹੀਂ ਸਕਦਾ ਕਿਉਂਕਿ ਇਹਦੇ 'ਚ ਡੈਂਸਿਟੀ ਘੱਟ ਕੀਤੀ ਹੈ। ਉਸ ਤੋਂ ਬਾਅਦ ਅਨੋਰੈਕਸੀਆ ਨਰਵੋਸਾ, ਠੀਕ ਹੈ, ਇਹ ਇੱਕ ਈਟਿੰਗ ਡਿਸਆਰਡਰ ਹੈ, ਇਹ ਵੀ ਆਪਾਂ ਨੂੰ ਪਤਾ ਹੈ, ਚਾਹੇ ਤੁਹਾਨੂੰ ਨਹੀਂ ਪਤਾ ਤੁਸੀਂ ਐਲੀਮੀਨੇਟ ਕਰ ਸਕਦੇ ਹੋ ਕਿ ਇਹ ਰਿਲੇਟ ਨਹੀਂ ਕਰਦਾ। ਕੋਫਿਸਿਸ ਕੁੱਬ ਹੁੰਦਾ, ਠੀਕ ਹੈ, ਇਹ ਵੀ ਤੁਸੀਂ ਐਲੀਮੀਨੇਟ ਕਰ ਸਕਦੇ ਹੋ ਕਿ ਇਹ ਨਹੀਂ ਹੈ। ਉਸ ਤੋਂ ਬਾਅਦ ਓਸਟੀਓ, ਓਸਟੀਓ ਦਾ ਮਤਲਬ ਆਪਾਂ ਪੜ੍ਹਿਆ ਸੀ ਨਾ, ਓਸਟੀਓ, ਓਸਟੀਓ ਦਾ ਮਤਲਬ ਹੁੰਦਾ ਹੱਡੀ, ਅਤੇ ਇੱਥੇ ਕਿਹਦੀ ਗੱਲ ਹੋ ਰਹੀ ਹੈ? ਹੱਡੀ ਦੀ। ਠੀਕ ਹੈ, ਪੋਸਿਸ ਦਾ ਮਤਲਬ ਹੁੰਦਾ ਘਾਟ। ਠੀਕ ਹੈ, ਜਦੋਂ ਆਪਣੀ ਲੈਸ ਲੋ, ਇੱਥੇ ਲਿਖਿਆ ਲੋਸ, ਜਦੋਂ ਆਪਣੀ ਹੱਡੀ ਦੀ ਘਾਟ ਹੋ ਜਾਏ ਉਹਨੂੰ ਕੀ ਕਹਿੰਦੇ ਆ? ਆਸਟੋਪੋਰੋਸਿਸ। ਠੀਕ ਹੈ, ਜਦੋਂ ਉਹਦੀ ਹੱਡੀ ਦੇ ਵਿੱਚ ਡੈਂਸਿਟੀ ਘੱਟ ਜੇ ਉਹਨੂੰ ਕਹਿੰਦੇ ਆ ਆਸਟੋਪੋਰੋਸਿਸ। ਤਾਂ ਇਹਦਾ ਸੀ ਬਿਲਕੁਲ ਸਹੀ ਆਨਸਰ ਹੋ ਜਾਏਗਾ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ ਕਾਰਡੀਅਕ ਮਸਲ ਨੂੰ ਕੀ ਕਿਹਾ ਜਾਂਦਾ? ਦੇਖੋ ਫਿਰ ਉਹੀ ਕੁਐਸਚਨ ਆ ਗਿਆ, ਮਾਇਓਕਾਰਡੀਅਮ ਕਿਹਾ ਜਾਂਦਾ, ਮਸਲ ਆਫ ਹਾਰਟ। ਠੀਕ ਹੈ, ਇੱਥੇ ਹਾਰਟ ਲਿਖਿਆ ਹੁੰਦਾ ਤਾਂ ਵੀ ਕੋਈ ਗੱਲ ਨਹੀਂ ਸੀ, ਘੁਮਾ ਕੇ ਕੁਐਸਚਨ ਪੁੱਛ ਲਿਆ ਉਹਨਾਂ ਨੇ। ਠੀਕ ਹੈ, ਅਤੇ ਇਹਦੇ ਵਿੱਚ ਮਾਇਓਕਾਰਡੀਅਮ ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ the study of the joint. ਇਹ ਵਾਰ-ਵਾਰ ਕੁਐਸਚਨ ਰਿਪੀਟ ਹੋ ਰਿਹਾ, ਮੈਂ ਜਾਣਬੁੱਝ ਕੇ ਕੁਐਸਚਨ ਰਿਪੀਟ ਨਹੀਂ ਪਾਏ। ਇਹ ਜਿਵੇਂ ਵੀ ਮੇਰੇ ਕੋਲ ਪ੍ਰੀਵੀਅਸ ਈਅਰ ਕੁਐਸਚਨ ਜਿੰਨੇ ਵੀ ਪਏ ਸੀਗੇ, ਉਹ ਮੈਂ ਸਾਰੇ ਉਹਨਾਂ ਤੋਂ ਲੈ ਕੇ ਅਤੇ ਸਾਰੇ ਕਰੋਪ ਕਰਕੇ ਉਹ ਇਹਦੇ ਵਿੱਚ ਐਡ ਕੀਤੇ ਹੋਏ ਆ। ਸਟੱਡੀ ਆਫ ਜੁਆਇੰਟ ਨੂੰ ਕੀ ਕਹਿੰਦੇ ਆ ਆਪਾਂ? ਆਰਥਰੋਲੋਜੀ ਕਹਿੰਦੇ ਆ। ਉਸ ਤੋਂ ਬਾਅਦ ਪੁੱਛਿਆ ਡਿਸੀਜ਼ ਆਫ ਮਸਲ। ਠੀਕ ਹੈ, ਮਸਲ, ਮਸਲ ਦੀ ਗੱਲ ਹੋ ਗਈ, ਮਸਲ ਦਾ ਮਤਲਬ ਮਾਇਓ, ਮਾਇਓ ਅਤੇ ਨਾਲ ਲੋਜੀ, ਲੋਜੀ ਦਾ ਮਤਲਬ ਹੁੰਦਾ ਸਟੱਡੀ, ਇਹ ਤਾਂ ਬਿਲਕੁਲ ਨਹੀਂ ਹੋ ਸਕਦਾ। ਉਸ ਤੋਂ ਬਾਅਦ ਮਾਇਓਪੈਥੀ, ਪੈਥੀ ਦਾ ਮਤਲਬ ਹੁੰਦਾ ਡਿਸੀਜ਼। ਆਪਾਂ ਪ੍ਰੀਫਿਕਸ ਅਤੇ ਸਰਫਿਕਸ ਦੇ ਵਿੱਚ ਇਹ ਕੀਤਾ ਹੋਇਆ, ਇਹੀ ਬਸ ਇਹਦਾ ਬਿਲਕੁਲ ਸਹੀ ਆਨਸਰ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਆਪਾਂ who is among following the father of kinesiology. Kinesiology the father ਕਿਹਨੂੰ ਕਿਹਾ ਜਾਂਦਾ ਹੈ? ਆਪਣੇ ਅਰਸਤੂ ਨੂੰ ਕਿਹਾ ਜਾਂਦਾ ਹੈ। ਠੀਕ ਹੈ, ਇਹ ਤੁਸੀਂ ਯਾਦ ਰੱਖਣਾ ਕਿ ਕੰਜ਼ੋਲੋਜੀ ਦਾ ਫਾਦਰ ਕਿਹਨੂੰ ਕਿਹਾ ਜਾਂਦਾ? ਅਰਸਤੂ ਨੂੰ ਕਿਹਾ ਜਾਂਦਾ।
ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ question, human body is made up. Human body ਕਿਸ ਤਰ੍ਹਾਂ ਬਣੀ ਹੋਈ ਹੈ? ਠੀਕ ਹੈ, ਇਹ ਆਪਾਂ ਇੱਕ ਪਹਿਲੀ ਵੀਡੀਓ ਦੇ ਵਿੱਚ, ਜਿਹੜੀ ਇੰਟਰੋਡਕਸ਼ਨ ਦੀ ਵੀਡੀਓ ਸੀ, ਉਸ ਵਿੱਚ ਆਪਾਂ ਕੀਤਾ ਸੀਗਾ ਕਿ ਜਿਹੜੇ ਸੈੱਲ ਹੈ, ਸੈੱਲ ਤੋਂ ਟਿਸ਼ੂ ਬਣਦੇ ਆ, ਟਿਸ਼ੂ ਤੋਂ ਆਪਣੇ ਔਰਗਨ ਬਣਦੇ ਆ ਅਤੇ ਔਰਗਨ ਤੋਂ ਆਪਣਾ ਸਿਸਟਮ ਬਣਦਾ ਹੈ। ਠੀਕ ਹੈ, ਡੀ ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ। ਉਸ ਤੋਂ ਬਾਅਦ ਕੁਐਸਚਨ ਪੁੱਛਿਆ, who is known as father of sports medicine? Sports medicine the father ਕਿਹਨੂੰ ਕਿਹਾ ਜਾਂਦਾ ਜਾਂ ਮੈਡੀਸਨ ਦਾ ਫਾਦਰ ਕਿਹਨੂੰ ਕਿਹਾ ਜਾਂਦਾ? ਤਾਂ ਉਹ ਕਿਹਾ ਜਾਂਦਾ ਹਿਪੋਕਰੇਟਸ ਨੂੰ। ਠੀਕ ਹੈ, ਇਹ ਆਪਾਂ ਕੀਤਾ ਹੋਇਆ ਕਿ ਕਿਹਨੂੰ ਆਪਾਂ ਫਾਦਰ ਆਫ ਮੈਡੀਸਨ ਕਹਿੰਦੇ ਹਾਂ? ਹਿਪੋਕਰੇਟਸ ਨੂੰ ਫਾਦਰ ਆਫ ਮੈਡੀਸਨ ਕਹਿੰਦੇ ਹਾਂ। ਡੀ ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ। ਉਸ ਤੋਂ ਬਾਅਦ ਜਿਹੜੀ ATP term ਹੈ, ਠੀਕ ਹੈ, what is another term of ATP? ਠੀਕ ਹੈ, ATP ਦੀ ਅਨਦਰ ਟਰਮ ਕੀ ਹੈ? ਐਨਰਜੀ ਕਰੰਸੀ ਸੈੱਲ। ਠੀਕ ਹੈ, ਐਨਰਜੀ ਕਰੰਸੀ ਸੈੱਲ। ਠੀਕ ਹੈ, ਇਹ ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ। ਉਸ ਤੋਂ ਬਾਅਦ ਜਦੋਂ ਆਪਾਂ ਕੁਛ ਹੋਰ ਸ਼ਬਦ ਪੜ੍ਹੇ ਸੀ, ਉਹਦੇ ਵਿੱਚ ਪਹਿਲਾ ਹੀ ਇਹੀ ਸੀ ਅਬਰੈਸ਼ਨ। ਠੀਕ ਹੈ, ਅਬਰੈਸ਼ਨ ਕੀ ਹੁੰਦਾ? ਆਪਣੀ ਖਰੋਚ ਹੁੰਦੀ ਹੈ। ਠੀਕ ਹੈ, ਖਰੋਚ ਜਾਂ ਰਗੜ ਹੁੰਦੀ ਹੈ। ਠੀਕ ਹੈ, ਜਿਹੜੀ ਕਿਹਦੇ ਉੱਪਰ ਹੁੰਦੀ ਹੈ? ਉਹ ਹੁੰਦੀ ਹੈ ਸਕਿਨ ਦੇ ਉੱਪਰ। ਠੀਕ ਹੈ, ਸਕਿਨ ਦੇ ਉੱਪਰ ਜਦੋਂ ਆਪਾਂ ਜਿਹਨੂੰ ਆਪਾਂ ਕਹਿੰਦੇ ਹਾਂ ਛਿੱਲ ਜਾਂਦੀ ਹੈ, ਉਹਨੂੰ ਕਹਿੰਦੇ ਹਾਂ ਖਰੋਚ। ਉਸ ਤੋਂ ਬਾਅਦ the study of bone. Study of bone ਨੂੰ ਕੀ ਕਹਿੰਦੇ ਆ? Easy question, osteology. ਉਸ ਤੋਂ ਬਾਅਦ ਸਟੱਡੀ ਆਫ ਸੈੱਲ, ਇਹ ਜਿਹੜਾ ਹੈ APS TGT 2022 ਦੇ ਵਿੱਚ ਕੁਐਸਚਨ ਆਇਆ ਹੋਇਆ, ਠੀਕ ਹੈ। Study of cell, study of cell ਨੂੰ ਆਪਾਂ ਕੀ ਕਹਿੰਦੇ ਹਾਂ? ਸਾਈਟੋਲੋਜੀ। ਉਸ ਤੋਂ ਬਾਅਦ ਅੱਗੇ ਕੁਐਸਚਨ ਆ ਗਿਆ, the active site of energy production in the cell, ਕਿ ਉਹ ਕਿਹੜਾ ਐਕਟਿਵ ਸਾਈਟ ਹੈ ਜਿਹਦੇ ਵਿੱਚ ਐਨਰਜੀ ਪ੍ਰੋਡਕਸ਼ਨ ਹੁੰਦੀ ਹੈ? ਉਹ ਕਿਹੜਾ ਸਾਈਟ ਹੈ? ਉਹ ਹੈਗਾ ਆਪਣਾ ਮਾਈਟੋਕੌਂਡਰੀਆ, ਜਿਹਦੇ ਵਿੱਚ ਆਪਣੇ ਕਰਵ ਸਰਕਲ ਚੱਲਦਾ ਅਤੇ ATP release ਹੁੰਦੇ ਆ। ਠੀਕ ਹੈ, ਇਹ ਕਿਹਦੇ ਵਿੱਚ ਪੁੱਛਿਆ? ਇਹ ਰਾਜਸਥਾਨ ਦੇ ਪੇਪਰ ਦੇ ਵਿੱਚ, PTI ਦੇ ਵਿੱਚ ਪੁੱਛਿਆ ਹੋਇਆ। ਉਸ ਤੋਂ ਬਾਅਦ ਅੱਗੇ ਕੁਐਸਚਨ ਆ ਗਿਆ ਆਪਣਾ, the study of glands. Study of glands ਨੂੰ ਕੀ ਕਹਿੰਦੇ ਆ ਆਪਾਂ? ਐਂਡੋਕਰਾਈਨੋਲੋਜੀ। ਠੀਕ ਹੈ, ਐਂਡੋਕਰਾਈਨੋਲੋਜੀ। ਉਸ ਤੋਂ ਬਾਅਦ ਅੱਗੇ ਆ ਗਿਆ ਸਟੱਡੀ ਆਫ ਜੁਆਇੰਟ। ਇਹ ਦੇਖ ਲਓ ਤੁਸੀਂ, ਵਾਰ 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 ਉਹੀ ਕੁਐਸਚਨ ਰਿਪੀਟ ਹੋ ਰਿਹਾ। ਇਸ ਕਰਕੇ ਤੁਸੀਂ ਜਿਹੜੀ ਪਹਿਲੀ ਵੀਡੀਓ ਹੈ ਨਾ ਇੰਟਰੋਡਕਸ਼ਨ ਵਾਲੀ, ਉਹ ਵੀ ਤੁਸੀਂ ਦੇਖਣੀ ਜ਼ਰੂਰੀ ਹੈ, ਕਿਉਂਕਿ ਉਹਦੇ ਵਿੱਚ ਹੀ ਦੋ ਤਿੰਨ ਕੁਐਸਚਨ ਆਪਣੇ ਬਣ ਸਕਦੇ ਆ, ਕਿਉਂਕਿ ਲੈਵਲ PTI ਦਾ ਇਹੀ ਰਹੇਗਾ, ਲੈਵਲ ਇਹੀ ਰਹੇਗਾ। ਇਹ ਸਾਰੇ TGT level ਅਤੇ PTI level ਦੇ ਹੀ ਕੁਐਸਚਨ ਇਸ ਵੀਡੀਓ ਦੇ ਵਿੱਚ ਐਡ ਨੇ। ਆਪਣਾ ਕੁਐਸਚਨ ਸੀਗਾ study of joint. Study of joint ਨੂੰ ਕੀ ਕਹਿੰਦੇ ਆ? ਦੇਖੋ, ਜੁਆਇੰਟੋਲੋਜੀ। ਕਈ ਵਾਰੀ ਆਪਾਂ ਕਨਫਿਊਜ਼ਨ ਹੋ ਜਾਂਦੀ ਹੈ ਕਿ ਜੁਆਇੰਟੋਲੋਜੀ ਲਾ ਦਿੰਦੇ ਹਾਂ, ਇਹਦਾ ਨਹੀਂ ਹੈ, ਬੀ ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ।
ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ study of bone, osteology। Which is following known as suicidal bomb? ਆਪਾਂ ਪੜ੍ਹਿਆ ਸੀਗਾ ਕਿ ਸੁਸਾਈਡਲ ਬੰਬ ਉਹ ਕਿਹੜੀ ਚੀਜ਼ ਸੀ ਜਿਹੜੀ ਆਪਣੇ ਆਪ ਨੂੰ ਫਟਾ ਦਿੰਦੀ ਹੈ ਅਤੇ ਬਾਅਦ 'ਚ ਸੈੱਲ ਵੀ ਫਟ ਜਾਂਦਾ, ਠੀਕ ਹੈ। ਉਹ ਸੀਗੇ ਆਪਣੇ ਲਾਈਜ਼ੋਜ਼ੋਮ, ਠੀਕ ਹੈ। ਲਾਈਜ਼ੋਜ਼ੋਮ ਕਿਹੜੇ ਹੁੰਦੇ ਆ? ਲਾਈਜ਼ੋਜ਼ੋਮ ਇੱਕ ਥੈਲੀ ਹੁੰਦੀ ਹੈ ਜਿਹੜੀ ਦੂਜਾ ਨੋਨ ਪਦਾਰਥ ਹੁੰਦੇ ਆ ਜਿਹੜੇ ਅਲੱਗ, ਜਿਹੜੇ ਵੇਸਟ ਪਦਾਰਥ ਹੁੰਦੇ ਉਹਨਾਂ ਨੂੰ ਖਾਂਦੀ ਹੈ, ਠੀਕ ਹੈ। ਇਹਨੂੰ ਵੇਸਟ ਬੈਗ ਵੀ ਕਹਿ ਦਿੰਦੇ ਹਾਂ ਜਾਂ ਕਲੀਨ ਅਪ ਕਰੂ ਵੀ ਕਹਿ ਦਿੰਦੇ ਹਾਂ। ਇਹ ਤੁਸੀਂ ਯਾਦ ਰੱਖਣਾ। ਉਸ ਤੋਂ ਬਾਅਦ power house of ATP। ATP the power house ਕੀ ਹੈ ਸੈੱਲ ਦੇ ਵਿੱਚ, ਇਹਨਾਂ ਨੇ ਪੁੱਛਿਆ। ਉਹ ਹੈਗਾ ਆਪਣਾ ਮਾਈਟੋਕੌਂਡਰੀਆ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ ਸਟੱਡੀ ਆਫ ਗਲੈਂਡਸ। ਇਹ ਹੁਣ ਦੁਬਾਰਾ ਰਿਪੀਟ ਹੋ ਗਿਆ। ਸਟੱਡੀ ਆਫ ਜੁਆਇੰਟ ਨੂੰ ਕੀ ਕਹਿੰਦੇ ਆਪਾਂ? ਆਰਥਰੋਲੋਜੀ। ਉਸ ਤੋਂ ਬਾਅਦ ਅੱਗੇ ਕੁਐਸਚਨ ਆ ਗਿਆ, which is known as protein factory? Cell ਦੇ ਵਿੱਚ ਪ੍ਰੋਟੀਨ ਫੈਕਟਰੀ ਕਿਸ ਨੂੰ ਕਿਹਾ ਜਾਂਦਾ? ਠੀਕ ਹੈ, ਮਾਈਟੋਕੌਂਡਰੀਆ ਨੂੰ ਕਿਹਾ ਜਾਂਦਾ ਪਾਵਰ ਹਾਊਸ, ਠੀਕ ਹੈ। ਸੈਂਟਰੋਸੋਮ ਕੀ ਹੁੰਦਾ? ਸੈਂਟਰੋਸੋਮ ਹੁੰਦਾ ਜਿਹੜਾ ਸੈੱਲ ਨੂੰ ਡਿਵਾਈਡ ਕਰਦਾ। ਲਾਈਸੋਸੋਮ ਕੀ ਹੁੰਦਾ? ਜਿਹੜੇ ਆਪਣੇ ਐਕਸਟਰਾ ਚੀਜ਼ਾਂ ਜਾਂ ਜਿਹੜੇ ਆਪਣੇ ਜਿਹੜਾ ਸੁਸਾਈਡਲ ਬੰਬ ਆ, ਉਹਨੂੰ ਆਪਾਂ ਲਾਈਸੋਸੋਮ ਕਹਿੰਦੇ ਹਾਂ। ਬਾਕੀ ਰਹਿ ਗਿਆ ਪਿੱਛੇ ਰਿਬੋਸੋਮ। ਰਿਬੋਸੋਮ ਨੂੰ ਹੀ ਆਪਾਂ ਕੀ ਕਹਿੰਦੇ ਹਾਂ? ਪ੍ਰੋਟੀਨ ਫੈਕਟਰੀ ਕਹਿੰਦੇ ਹਾਂ। ਇਹ ਜਿਹੜੇ ਗੋਲ ਗੋਲ ਛੋਟੇ ਛੋਟੇ ਆਪਾਂ ਵੀਡੀਓ ਦੇ ਵਿੱਚ ਵੇਖੇ ਸੀਗੇ, ਉਹੀ ਹੈ ਰਾਈਬੋਸੋਮਸ। ਉਸ ਤੋਂ ਬਾਅਦ ਅੱਗੇ ਆ ਗਿਆ ਆਸਟ੍ਰੋਲੋਜੀ। ਆਸਟ੍ਰੋਲੋਜੀ ਕਿਹਦੀ ਹੈ? ਸਟੱਡੀ ਹੈ ਬੋਨ ਦੀ ਹੈ। ਉਸ ਤੋਂ ਬਾਅਦ ਅੱਗੇ ਕੁਐਸਚਨ ਆ ਗਿਆ ਆਪਣਾ ਪ੍ਰੀਫਿਕਸ ਤੇ ਸਫਿਕਸ ਵਾਲਾ, ਠੀਕ ਹੈ, ਤੇ ਰੂਟ ਸ਼ਬਦ ਵਾਲਾ। ਇਹਨੇ ਪੁੱਛਿਆ ਕਿ ਮਸਕੂਲਰ ਲੇਅਰ ਆਫ ਹਾਰਟ, ਠੀਕ ਹੈ, ਜਿਹੜੀ ਮਸਲ ਦੀ ਲੇਅਰ ਹੁੰਦੀ ਹੈ ਹਾਰਟ ਦੀ। ਦੇਖ ਲਓ, ਵਾਰ-ਵਾਰ ਕੁਐਸਚਨ ਉਹੀ ਹੈ, ਆਪਸ਼ਨ ਵੀ ਉਹੀ ਹੈ, ਪਰ ਉਹਨਾਂ ਨੇ ਵਾਰ-ਵਾਰ ਕਦੇ ਕਾਰਡੀਓਲੋਜੀ ਪੁੱਛ ਲੈਂਦੇ ਆ, ਕਦੇ ਜਿਹੜੇ ਕਾਰਡਿਕ ਮਸਲ ਪੁੱਛ ਲੈਂਦੇ ਆ। ਹੁਣ ਦੇਖੋ, ਮਸਕੂਲਰ ਲੇਅਰ ਆਫ ਹਾਰਟ, ਇਹਨਾਂ ਨੇ ਘੁਮਾ ਕੇ ਕੁਐਸਚਨ ਪੁੱਛ ਲਿਆ, ਪਰ ਆਨਸਰ ਇਹਦਾ ਉਹ ਰਹੇਗਾ ਮਾਇਓਕਾਰਡੀਅਮ, ਠੀਕ ਹੈ। ਉਸ ਤੋਂ ਬਾਅਦ ਅੱਗੇ ਆਪਣਾ ਕੁਐਸਚਨ ਆ ਗਿਆ, which type of tissue is skin? ਠੀਕ ਹੈ, ਇਹ ਆਪਾਂ ਅੱਗੇ ਕਰਾਂਗੇ। ਇਹ ਵੈਸੇ ਤੁਹਾਨੂੰ ਦੱਸ ਦਿੰਦਾ ਕਿ ਇਹ ਹੈਗਾ ਆਪਣਾ ਐਪੀਥੀਲੀਅਲ ਟਿਸ਼ੂ, ਠੀਕ ਹੈ। ਐਪੀਥੀਲੀਅਲ ਟਿਸ਼ੂ ਜਿਹੜਾ ਹੁੰਦਾ ਉਹ ਆਪਣੇ ਸਕਿਨ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ ਸੈੱਲ is surrounded ਬਾਈ। ਜਿਹੜਾ ਸੈੱਲ ਹੁੰਦਾ ਉਹ ਕਿਸ ਦੇ ਨਾਲ ਘਿਰਿਆ ਹੁੰਦਾ? ਉਹ ਪਲਾਜ਼ਮਾ ਮੈਮਰੇਨ ਦੇ ਨਾਲ ਘਿਰਿਆ ਹੁੰਦਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਵੇਖਿਆ ਹੀ ਹੈ ਪਿਛਲੀ ਵੀਡੀਓ ਦੇ ਵਿੱਚ, ਉਹਨੂੰ ਕੀ ਕਹਿੰਦੇ ਨੇ? ਪਲਾਜ਼ਮਾ ਮੈਮਰੇਨ ਕਹਿੰਦੇ ਆ। ਇਹ ਜਿਹੜੀ ਰਾਜਸਥਾਨ PTI ਦੇ ਵਿੱਚ 2013 ਦੇ ਵਿੱਚ ਕੁਐਸਚਨ ਆਇਆ ਹੋਇਆ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ question, inside of the cell compressed largely or thick fluid, ਠੀਕ ਹੈ। ਜਿਹੜਾ ਆਪਣਾ ਜ਼ਿਆਦਾ ਜ਼ਿਆਦਾ ਅਤੇ ਥਿੱਕ ਫਲੂਇਡ ਪਾਇਆ ਜਾਂਦਾ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਅਤੇ ਥਿੱਕ, ਬਹੁਤ ਥਿੱਕ ਫਲੂਇਡ ਪਾਇਆ ਜਾਂਦਾ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਸੈੱਲ ਮੈਮਰੇਨ ਕੀ ਹੁੰਦਾ? ਜਿਹੜੀ ਬਾਹਰਲੀ ਪਰਤ, ਠੀਕ ਹੈ। ਅਤੇ ਰਾਈਬੋਸੋਮ ਕਿਹੜੇ ਹੁੰਦੇ ਆ ਆਪਣੇ? ਪ੍ਰੋਟੀਨ ਵਾਲੇ, ਪ੍ਰੋਟੀਨ ਫੈਕਟਰੀ। ਗੋਲਗੀ ਅਪਰੇਟਸ ਉਹ ਹੋ ਗਏ ਜਿਹੜੇ ਪ੍ਰੋਟੀਨ ਨੂੰ ਤੋੜਦੇ ਆ, ਠੀਕ ਹੈ। ਪ੍ਰੋਟੀਨ ਨੂੰ ਤੋੜਦੇ ਆ ਅਤੇ ਵਿੱਚ ਕਾਰਬੋਹਾਈਡਰੇਟ ਅਤੇ ਫੈਟ ਮਿਲਾਉਂਦੇ ਆ, ਉਹ ਹੋ ਗਏ ਆਪਣੇ ਗੋਲਗੀ ਅਪਰੇਟਸ। ਅਤੇ ਇਹਦਾ ਆਨਸਰ ਹੋਏਗਾ ਸਾਈਟੋਪਲਾਜ਼ਮ, ਠੀਕ ਹੈ। ਪਲਾਜ਼ਮ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਇੱਕ ਲਿਕੁਇਡ ਪਦਾਰਥ ਹੈ, ਸਾਈਟੋ ਸੈੱਲ ਦੇ ਅੰਦਰ, ਠੀਕ ਹੈ। ਇੱਥੇ ਪੁੱਛਿਆ ਨਾ ਇਨਸਾਈਡ, ਠੀਕ ਹੈ, ਅਤੇ ਸਾਈਟੋਪਲਾਜ਼ਮ ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣੇ ਕੁਐਸਚਨ। ਪਹਿਲਾ ਕੁਐਸਚਨ ਆ ਗਿਆ, anatomy deal with study of, ਠੀਕ ਹੈ। ਅਨਾਟਮੀ ਕਿਹਦੇ ਨਾਲ ਡੀਲ ਕਰਦੀ ਹੈ? ਆਪਣੇ ਸਟਰਕਚਰ ਆਫ ਹਿਊਮਨ ਬੋਡੀ ਨਾਲ, ਠੀਕ ਹੈ, ਸਟਰਕਚਰ ਆਫ ਹਿਊਮਨ ਬੋਡੀ ਨਾਲ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ study of joint. Study of joint ਨੂੰ ਕੀ ਕਹਿੰਦੇ ਆ ਆਪਾਂ? ਐਥਰੋਲੋਜੀ। ਦੇਖ ਲਓ, ਵਾਰ-ਵਾਰ ਰਿਪੀਟ ਹੋ ਰਿਹਾ, ਨਾਲ ਦੱਸਿਆ ਵੇ ਕਿ UPTGT ਦੇ 2021 ਦੇ ਵਿੱਚ ਇਹ ਕੁਐਸਚਨ ਪੁੱਛਿਆ ਹੋਇਆ, ਠੀਕ ਹੈ। ਮੈਂ ਆਪਣੇ ਕੋਲੋਂ ਕੁਐਸਚਨ ਨਹੀਂ ਬਣਾ ਰਿਹਾ, ਇਹ ਸਾਰੇ ਕੁਐਸਚਨ ਪੁੱਛੇ ਹੋਏ ਆ। ਉਸ ਤੋਂ ਬਾਅਦ ਅੱਗੇ ਆ ਗਿਆ ਆਸਟੀਓਲੋਜੀ। ਫਿਰ ਦੁਬਾਰਾ ਉਹੀ ਕੁਐਸਚਨ, ਆਸਟੀਓਲੋਜੀ ਆਪਣੀ ਹੁੰਦੀ ਹੈ ਬੋਨ ਦੀ। ਅੱਗੇ ਕੁਐਸਚਨ ਆ ਗਿਆ ਆਪਣਾ, which of the following building block of the life, ਠੀਕ ਹੈ। ਬਿਲਡਿੰਗ ਬਲੋਕ ਕਿਸ ਨੂੰ ਕਿਹਾ ਜਾਂਦਾ ਹੈ ਲਾਈਫ ਦੀ? ਉਹ ਕਹਿੰਦੇ ਆ ਆਪਣੀ ਸੈੱਲ ਨੂੰ, ਠੀਕ ਹੈ, ਕਿਉਂਕਿ ਸੈੱਲ ਦਾ ਜਿਹੜਾ ਸ਼ੇਪ ਹੈ ਤਾਂ ਇੱਕ ਕਮਰੇ ਦੀ ਤਰ੍ਹਾਂ ਹੈ, ਠੀਕ ਹੈ, ਜਾਂ ਇੱਕ ਛੋਟੇ ਇੱਟ ਦੀ ਤਰ੍ਹਾਂ ਹੈ, ਠੀਕ ਹੈ। ਇਸ ਕਰਕੇ ਇਹਨੂੰ ਬਿਲਡਿੰਗ ਬਲੋਕ ਆਫ ਲਾਈਫ ਵੀ ਕਹਿੰਦਾ ਕਿ ਇੱਥੋਂ ਹੀ ਲਾਈਫ ਆਪਣੀ ਸਟਾਰਟ ਹੁੰਦੀ ਹੈ। ਉਸ ਤੋਂ ਬਾਅਦ ਅੱਗੇ ਕੁਐਸਚਨ ਆ ਗਿਆ ਆਪਣਾ, what is blood, ਠੀਕ ਹੈ। ਬਲੱਡ ਕੀ ਹੈ ਇੱਕ? ਇਹ ਆਪਾਂ ਅੱਗੇ ਪੜਾਂਗੇ ਟਿਸ਼ੂ ਦੇ ਟੋਪਿਕ ਦੇ ਵਿੱਚ। ਅਗਲਾ ਟੋਪਿਕ ਆਪਣਾ ਟਿਸ਼ੂ ਹੀ ਹੈ। ਇਹ ਇੱਕ ਫਲੂਇਡ ਟਿਸ਼ੂ ਹੈ, ਠੀਕ ਹੈ, ਇਹ ਇੱਕ ਸੈੱਲ ਨਹੀਂ ਹੈ। ਕਈ ਵਾਰੀ ਆਪਾਂ ਸੈੱਲ ਲਾ ਦਿੰਦੇ ਹਾਂ, ਸੈੱਲ ਇੱਥੇ ਗਲਤ ਹੋ ਜਾਂਦਾ। RBC ਨੇ ਉਹ ਜਿਹੜੇ ਸੈੱਲ ਨੇ, ਪਰ ਬਲੱਡ ਇੱਕ ਫਲੂਇਡ ਟਿਸ਼ੂ ਹੈ, ਇਹ ਤੁਸੀਂ ਯਾਦ ਰੱਖਣਾ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ study of function of human body. Human body ਦੇ ਜਿਹੜੇ ਆਪਣੇ ਫੰਕਸ਼ਨਸ ਹੈ, ਕਿਵੇਂ ਕੰਮ ਕਰਦੇ, ਉਹਨੂੰ ਕੀ ਕਹਿੰਦੇ ਆਪਾਂ? ਫਿਜ਼ੀਓਲੋਜੀ ਕਹਿੰਦੇ ਹਾਂ। ਸਟੱਡੀ ਆਫ ਮਸਲ ਕਾਲ, ਠੀਕ ਹੈ, ਮਸਲ ਦੀ ਸਟੱਡੀ ਨੂੰ ਕੀ ਕਹਿੰਦੇ ਆਪਾਂ? ਮਾਇਓਲੋਜੀ ਕਹਿੰਦੇ ਹਾਂ। ਉਸ ਤੋਂ ਬਾਅਦ ਅੱਗੇ ਆ ਗਿਆ organelles of the cell called protein factory. Protein factory ਕਿਹਨੂੰ ਕਹਿੰਦੇ ਆ? ਫਿਰ ਉਹੀ ਆ ਗਿਆ, ਰਾਈਬੋਸੋਮ ਨੂੰ ਆਪਾਂ ਪ੍ਰੋਟੀਨ ਫੈਕਟਰੀ ਕਹਿੰਦੇ ਹਾਂ। ਉਸ ਤੋਂ ਬਾਅਦ ਅੱਗੇ ਆ ਗਿਆ ਕੁਐਸਚਨ ਆਪਣਾ, ਸਮਾਲੈਸਟ ਯੂਨਿਟ ਆਫ ਲਾਈਫ ਆਪਣੀ ਕੀ ਹੈ? ਸਮਾਲੈਸਟ ਯੂਨਿਟ ਸੈੱਲ, ਠੀਕ ਹੈ। ਇਹ ਆਪਣੇ ਰਾਜਸਥਾਨ PTI ਦੇ ਵਿੱਚ ਪੁੱਛਿਆ ਜਾ ਚੁੱਕਿਆ ਸਵਾਲ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ power house of cell. Power house of cell ਕਿਹਨੂੰ ਕਹਿੰਦੇ ਹਾਂ ਆਪਾਂ? ਆਪਾਂ ਕਹਿੰਦੇ ਹਾਂ ਮਾਈਟੋਕੌਂਡਰੀਆ। ਡੀ ਇਸ ਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ। ਉਸ ਤੋਂ ਬਾਅਦ ਹੈਗਾ muscle controlled by will or mind.
ਇਹ ਆਪਣਾ ਅੱਗੇ ਆ ਗਿਆ ਕਿ ਜਿਹੜਾ ਆਪਾਂ ਟਿਸ਼ੂ ਦੇ ਵਿੱਚ ਇਹੀ ਆਏਗਾ, ਠੀਕ ਹੈ। ਮਸਲ ਦੇ ਟੋਪਿਕ ਦੇ ਵਿੱਚ ਵੀ ਆਏਗਾ ਅਤੇ ਟਿਸ਼ੂ ਦੇ ਟੋਪਿਕਸ ਦੇ ਵਿੱਚ ਵੀ ਆਏਗਾ। ਇਹਦੇ ਵਿੱਚ ਆਏਗਾ ਆਪਣਾ ਜਿਹੜਾ ਆਪਣਾ ਆਪਣੀ ਮਰਜ਼ੀ ਦੇ ਨਾਲ ਕੰਮ ਕਰਦਾ, ਉਹਨੂੰ ਕਹਿੰਦੇ ਆਪਾਂ ਵਲੰਟਰੀ ਮਸਲ। ਉਸ ਤੋਂ ਬਾਅਦ group of cell. Group of cell ਨੂੰ ਕੀ ਕਹਿੰਦੇ ਆਪਾਂ? ਟਿਸ਼ੂ ਕਹਿੰਦੇ ਹਾਂ। ਉਸ ਤੋਂ ਬਾਅਦ ਅੱਗੇ ਕੁਐਸਚਨ ਆ ਗਿਆ ਆਪਣਾ study of the cell. Study of the cell ਨੂੰ ਕੀ ਕਹਿੰਦੇ ਆਪਾਂ? ਸਾਈਟੋਲੋਜੀ ਕਹਿੰਦੇ ਹਾਂ। ਉਸ ਤੋਂ ਬਾਅਦ ਅੱਗੇ ਆ ਗਿਆ it is knowledge of organ and vesicle, ਠੀਕ ਹੈ। ਇਹ ਉਹੀ ਆ ਗਿਆ ਸਪੈਚਨੋਲੋਜੀ। ਸਟੱਡੀ ਆਫ ਜੁਆਇੰਟ, ਵਾਰ ਵਾਰ ਉਹੀ ਕੁਐਸਚਨ ਆ ਰਿਹਾ। ਐਂਥਰੋਲੋਜੀ, ਵਾਰ ਵਾਰ ਉਹੀ ਕੁਐਸਚਨ ਰਿਪੀਟ ਹੋ ਰਿਹਾ ਦਾ ਇਹਦਾ ਮਤਲਬ ਇਹ ਹੈ ਕਿ ਇਹ ਵਾਰ-ਵਾਰ ਕੁਐਸਚਨ ਪੁੱਛੇ ਜਾ ਚੁੱਕੇ ਆ, ਠੀਕ ਹੈ, ਅਤੇ ਤੁਹਾਡੇ ਲਈ ਇੰਪੋਰਟੈਂਟ ਹੈ, ਤੁਸੀਂ ਇਹ ਜ਼ਰੂਰ ਕਰੋ। ਉਸ ਤੋਂ ਬਾਅਦ ਹੁਣ ਸਟਾਰਟ ਕਰਦੇ ਹਾਂ ਆਪਾਂ MCQ, ਠੀਕ ਹੈ। ਜਿਹੜੇ ਵੀ ਆਪਣੇ ਪਿਛਲੇ ਸੀਗੇ, ਉਹ ਸੀਗੇ ਆਪਣੇ ਪ੍ਰੀਵੀਅਸ ਈਅਰ ਕੁਐਸਚਨਸ, ਠੀਕ ਹੈ। ਹੁਣ ਇਹ ਜਿਹੜੇ ਆਪਣੇ ਕਾਮਨ ਕੁਐਸਚਨ ਆ, ਹੁਣ ਆਪਾਂ ਉਹ ਕਰਾਂਗੇ, ਠੀਕ ਹੈ। ਸਭ ਤੋਂ ਪਹਿਲਾ ਕੁਐਸਚਨ ਆ ਗਿਆ study of nucleus. Study of nucleus ਤੋਂ ਪਹਿਲਾਂ ਆਪਾਂ ਜਿਹੜੇ ਆਪਸ਼ਨਸ ਨੇ, ਠੀਕ ਹੈ, ਜਿਹੜੀਆਂ ਚੀਜ਼ਾਂ ਆਪਾਂ ਨੂੰ ਪਤਾ ਨੇ, ਉਸ ਤੋਂ ਆਪਾਂ ਆਪਸ਼ਨਸ ਨੂੰ ਐਲੀਮੀਨੇਟ ਕਰਨਾ, ਠੀਕ ਹੈ। ਸਭ ਤੋਂ ਪਹਿਲਾਂ ਸਟੱਡੀ ਆਫ ਹਿਸਟੋਲੋਜੀ ਕੀ ਹੁੰਦੀ ਹੈ? ਸਟੱਡੀ ਆਫ ਬੋਨ ਹੁੰਦੀ ਹੈ, ਠੀਕ ਹੈ। ਇਹਨੂੰ ਆਪਾਂ ਇਹ ਨਹੀਂ ਹੋ ਸਕਦਾ। ਉਸ ਤੋਂ ਬਾਅਦ ਕ੍ਰੇਨੋਲੋਜੀ ਕੀ ਹੁੰਦੀ ਹੈ? ਸਟੱਡੀ ਆਫ ਸਕਲ ਨੂੰ ਕ੍ਰੇਨੋਲੋਜੀ ਕਹਿੰਦੇ ਆ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਹਿਸਟੋਲੋਜੀ। ਹਿਸਟੋਲੋਜੀ ਕੀ ਹੁੰਦੀ ਹੈ? ਸਟੱਡੀ ਆਫ ਟਿਸ਼ੂ, ਉਹਨੂੰ ਆਪਾਂ ਹਿਸਟੋਲੋਜੀ ਕਹਿੰਦੇ ਆ। ਤਾਂ ਇਹਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ ਡੀ, ਕਰਾਇਓਲੋਜੀ, ਠੀਕ ਹੈ। ਕਰਾਇਓਲੋਜੀ ਵੀ ਤੁਸੀਂ ਯਾਦ ਰੱਖਣਾ, ਕਰਾਇਓਲੋਜੀ ਦਾ ਮਤਲਬ ਹੁੰਦਾ ਜਿਹੜੀ ਸਟੱਡੀ ਨਿਊਕਲੀਅਸ ਦੀ ਕੀਤੀ ਜਾਵੇ, ਉਹਨੂੰ ਕਰਾਇਓਲੋਜੀ ਕਹਿੰਦੇ ਆ। ਉਸ ਤੋਂ ਬਾਅਦ ਮਾਈਟੋਕੌਂਡਰੀਆ ਦਾ ਸ਼ੇਪ ਕਿੱਦਾਂ ਦਾ ਇਹ ਪੁੱਛਿਆ। ਉਹਦਾ ਸ਼ੇਪ ਸੀਗਾ ਆਪਣਾ ਇੱਕ ਬੀਨ ਵਰਗਾ, ਠੀਕ ਹੈ, ਬੀਨ ਸ਼ੇਪ। ਬੀਨ ਦਾ ਮਤਲਬ ਉਹ ਜੋਗੀਆਂ ਵਾਲੀ ਬੀਨ ਨਹੀਂ, ਬੀਨ ਦਾ ਮਤਲਬ ਜਿਹੜੀ ਦਾਲ ਬੀਨ ਹੁੰਦੀ ਨਾ, ਉਹਦੇ ਵਰਗਾ। ਉਸ ਤੋਂ ਬਾਅਦ ਅੱਗੇ ਆ ਗਿਆ which is smallest cell of human body, ਠੀਕ ਹੈ। ਸਮਾਲੈਸਟ ਸੈੱਲ ਦੀ ਗੱਲ ਹੋਈ ਹੈ ਤਾਂ ਸਮਾਲੈਸਟ ਸੈੱਲ ਕਿਹੜਾ ਆਪਣਾ? ਸਪਰਮ। ਅਤੇ ਜੇ ਆਪਾਂ ਨੂੰ ਲਾਰਜੈਸਟ ਪੁੱਛ ਲੈਂਦਾ, ਠੀਕ ਹੈ, ਸਭ ਤੋਂ ਵੱਡਾ ਪੁੱਛ ਲੈਂਦਾ, ਤਾਂ ਉਹ ਕੀ ਸੀਗਾ ਆਪਣਾ? ਓਵਮ ਸੈੱਲ। ਅਤੇ ਜੇ ਆਪਾਂ ਨੂੰ ਲੌਂਗੈਸਟ ਪੁੱਛ ਲੈਂਦਾ, ਸਭ ਤੋਂ ਲੰਮਾ ਪੁੱਛ ਲੈਂਦਾ, ਉਹ ਕੀ ਸੀ ਆਪਣਾ? ਨਿਊਰੋਨ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ ਕਿ ਕਲੀਨ ਅਪ ਕਰਿਊ ਕਿਹਨੂੰ ਕਿਹਾ ਜਾਂਦਾ? ਜਿਹੜੇ ਆਪਣੇ ਐਕਸਟਰਾ ਚੀਜ਼ਾਂ ਨੂੰ ਸੈੱਲ ਦੇ ਵਿੱਚੋਂ ਬਾਹਰ ਕਰਦੇ ਆ ਜਾਂ ਉਹਨਾਂ ਨੂੰ ਖਾਂਦੇ ਆ, ਠੀਕ ਹੈ, ਉਹ ਕਿਹਨਾਂ ਨੂੰ ਕਿਹਾ ਜਾਂਦਾ? ਉਹ ਆਪਣੇ ਲਾਈਜ਼ੋਸੋਮ ਨੂੰ ਕਿਹਾ ਜਾਂਦਾ। ਉਸ ਤੋਂ ਬਾਅਦ ਅੱਗੇ ਆ ਗਿਆ which is the following known as traffic police of cell, ਠੀਕ ਹੈ। ਸੈੱਲ ਦੇ ਵਿੱਚ ਕਿਹੜੀ ਚੀਜ਼ ਹੈ ਜਿਹਨੂੰ ਆਪਾਂ ਟਰੈਫਿਕ ਪੁਲਿਸ ਕਹਿੰਦੇ ਹਾਂ, ਠੀਕ ਹੈ? ਜਿਹੜੇ ਆਪਣੇ ਗੋਲਗੀ ਐਪਰੇਟਸ ਨੇ, ਠੀਕ ਹੈ, ਜਦੋਂ ਆਪਣੇ ਰਾਈਬੋਸੋਮ ਨਿਕਲਦੇ ਆ, ਰਾਈਬੋਸੋਮ ਨਿਕਲ ਕੇ ਗੋਲਗੀ ਐਪਰੇਟਸ ਦੇ ਵਿੱਚ ਜਾਂਦੇ ਆ, ਤਾਂ ਉਹ ਉਹਨਾਂ ਨੂੰ ਰੋਕ ਕੇ ਫਿਰ ਰੱਖਦੀ ਹੈ, ਫਿਰ ਉਸ ਤੋਂ ਬਾਅਦ ਭੇਜਦੀ ਹੈ। ਇਸ ਕਰਕੇ ਇਹਨੂੰ ਟਰੈਫਿਕ ਪੁਲਿਸ ਕਹਿੰਦੇ ਆ, ਠੀਕ ਹੈ। ਉਸ ਤੋਂ ਬਾਅਦ number of chromosome in normal human being, ਠੀਕ ਹੈ। ਨੋਰਮਲ ਹਿਊਮਨ ਬੀਇੰਗ ਦੇ ਵਿੱਚ ਕਿੰਨੇ ਹੈਗੇ ਆਪਣੇ ਕ੍ਰੋਮੋਸੋਮ? ਪੇਅਰ ਦੇ ਵਿੱਚ ਪੁੱਛਿਆ, ਠੀਕ ਹੈ। ਜੇ ਇਹਨਾਂ ਨੇ ਸਿੰਗਲ ਪੁੱਛੇ ਹੋਣ ਤਾਂ 23, ਅਤੇ ਜੇ ਇਹਨਾਂ ਨੇ ਪੇਅਰ ਦੇ ਵਿੱਚ, ਜੇ ਪੇਅਰ ਪੁੱਛੇ ਹੋਣ ਤਾਂ 23, ਜੇ ਇਹਨਾਂ ਨੇ ਸਿੰਗਲ ਪੁੱਛਿਆ, ਇਹਨਾਂ ਨੇ ਸਿਰਫ ਹੁਣ ਟੋਟਲ ਨੰਬਰ ਪੁੱਛਿਆ। ਟੋਟਲ ਨੰਬਰ ਕਿੰਨੇ ਆਪਣੇ? 46। 46 ਕਿਵੇਂ ਆ? 44 ਪਲੱਸ 2। ਇਹ ਜਿਹੜੇ 2 ਹੈ, ਇਹ 2 ਹੀ ਡਿਸਾਈਡ ਕਰਦੇ ਆ ਕਿ ਹਾਂ ਉਹ ਮੈਨ ਹੈ ਜਾਂ ਵੂਮੈਨ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ the functional unit of chromosome. Chromosome the functional unit ਕੀ ਹੈ? ਉਹ ਹੈਗੀ ਆਪਣੀ ਜੀਨ, ਠੀਕ ਹੈ। ਜਿਹੜੀ ਕ੍ਰੋਮੋਸੋਮ ਦੇ ਵਿੱਚ ਹੀ ਆਪਣਾ DNA ਹੁੰਦਾ, ਠੀਕ ਹੈ, ਪਰ ਜਿਹੜੀ ਫੰਕਸ਼ਨਲ ਯੂਨਿਟ ਹੈ ਉਹ ਆਪਣੀ ਕੀ ਹੈ? ਜੀਨ ਹੁੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ cell wall. Cell wall maintain the compressed, ਠੀਕ ਹੈ। ਜਿਹੜੀ ਉਹਨੂੰ ਇਕੱਠਾ ਨਹੀਂ ਹੋਣ ਦਿੰਦੀ ਉਹਨੂੰ ਕੀ ਕਹਿੰਦੇ ਨੇ ਆ? ਉਹਨੂੰ ਕੀ ਕਹਿੰਦੇ ਆਪਾਂ? ਸੈਲੂਲੋਸ। ਅੱਗੇ ਚੱਲਦੇ ਹਾਂ ਹੁਣ ਆਪਾਂ। ਅੱਗੇ ਆ ਗਿਆ ਆਪਣਾ which is the following cell organelle is called digestive bag, ਠੀਕ ਹੈ। ਡਾਈਜੈਸਟਿਵ ਬੈਗ ਜਿਵੇਂ ਕਿ ਹੁਣੇ ਆਪਾਂ ਦੇਖਿਆ ਕਿ ਕਿਹਨੂੰ ਕਿਹਾ ਜਾਂਦਾ? ਲਾਈਜ਼ੋਜ਼ੋਮ ਨੂੰ ਕਿਹਾ ਜਾਂਦਾ। ਉਸ ਤੋਂ ਬਾਅਦ mitochondria discover by which of the following, ਠੀਕ ਹੈ। ਇਹ ਚੀਜ਼ ਆ ਗਈ ਜਿਹੜੀ ਆਪਾਂ ਨਹੀਂ ਕੀਤੀ ਹੋਈ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ, ਆਲਟਮੈਨ ਨੇ, ਠੀਕ ਹੈ, ਆਲਟਮੈਨ ਨੇ ਮਾਈਟੋਕੌਂਡਰੀਆ ਜਿਹੜਾ ਉਹ ਡਿਸਕਵਰ ਕੀਤਾ ਸੀ, ਉਸ ਦੇ ਬਾਰੇ ਪਤਾ ਲੱਭਿਆ ਸੀ ਉਹਨੂੰ ਕਿ ਹਾਂ ਸੈੱਲ ਦੇ ਵਿੱਚ ਇੱਕ ਮਾਈਟੋਕੌਂਡਰੀਆ ਨਾਮ ਦਾ ਵੀ ਕੋਈ ਚੀਜ਼ ਹੁੰਦੀ ਹੈ ਜਿਹਦੇ ਵਿੱਚ ATP ਸਾਰਾ ਕੁਝ ਸਾਇੰਥੇਸਿਸ ਹੁੰਦਾ ਅਤੇ ਜਿਹਦੇ ਵਿੱਚ ਸਾਰਾ ਪਾਵਰ ਹਾਊਸ ਇਹਨੂੰ ਕਿਹਾ ਜਾਂਦਾ। Which is the following cell organelles contain RNA, ਠੀਕ ਹੈ। RNA ਕਿਸ ਦੇ ਵਿੱਚ ਕੰਟੇਨ ਹੁੰਦੇ ਆ ਇਹ ਪੁੱਛਿਆ ਆਪਾਂ ਨੂੰ, ਠੀਕ ਹੈ। ਉਹ ਹੁੰਦੇ ਆਪਣੇ ਰਾਈਬੋਸੋਮ ਦੇ ਵਿੱਚ, ਠੀਕ ਹੈ। ਇਹ ਵੀ ਤੁਸੀਂ ਯਾਦ ਰੱਖਣਾ ਕਿ ਰਾਈਬੋਸੋਮ ਦੇ ਵਿੱਚ ਆਪਣੇ RNA ਹੁੰਦੇ ਆ। ਉਸ ਤੋਂ ਬਾਅਦ who is discover nucleus? Nucleus ਨੇ ਕਿਸ ਨੇ ਲੱਭਿਆ ਸੀਗਾ? ਨਿਊਕਲੀਅਸ ਨੂੰ ਆਪਣੇ ਲੱਭਿਆ ਸੀਗਾ ਪਲਸਟਾਈਜ਼ ਨੇ, ਠੀਕ ਹੈ। ਇਹ ਵੀ ਤੁਸੀਂ ਯਾਦ ਰੱਖਣਾ ਕਿ ਪਲਸਟਾਈਜ਼ ਨੇ, ਸੌਰੀ ਸੌਰੀ ਸੌਰੀ, ਨਿਊਕਲੀਅਸ ਨੂੰ ਕਿਸ ਨੇ ਲੱਭਿਆ ਸੀਗਾ? ਰੋਬਰਟ ਬਰਾਊਨ ਨੇ ਲੱਭਿਆ ਸੀਗਾ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ which is longest cell of the human body, ਠੀਕ ਹੈ। ਲੌਂਗੈਸਟ ਪੁੱਛਿਆ, ਨਾ ਕਿ ਬਿਗੇਸਟ, ਠੀਕ ਹੈ, ਨਾ ਕਿ ਮਤਲਬ ਸਭ ਤੋਂ ਲੰਬਾ ਪੁੱਛਿਆ, ਲੰਬਾਈ ਦੇ ਵਿੱਚ ਲੰਬਾ। ਲੰਬੇ ਅਤੇ ਲਾਰਜੈਸਟ ਦੇ ਵਿੱਚ ਤੁਸੀਂ ਡਿਫਰੈਂਸ ਤਾਂ ਤੁਹਾਨੂੰ ਪਤਾ ਹੀ ਹੈ। ਲਾਰਜੈਸਟ ਦਾ ਮਤਲਬ ਹੁੰਦਾ ਵੱਡਾ, ਠੀਕ ਹੈ, ਲੌਂਗੈਸਟ ਦਾ ਮਤਲਬ ਹੁੰਦਾ ਲੰਬਾ, ਠੀਕ ਹੈ। ਤਾਂ ਇਹਨਾਂ ਨੇ ਪੁੱਛਿਆ ਲੌਂਗੈਸਟ, ਲੌਂਗੈਸਟ ਹੈਗਾ ਆਪਣਾ ਨਿਊਰੋਨ, ਠੀਕ ਹੈ।
ਉਸ ਤੋਂ ਬਾਅਦ ਅੱਗੇ ਆ ਗਿਆ ਆਪਣਾ study of structure of human body, ਠੀਕ ਹੈ। ਹਿਊਮਨ ਬੋਡੀ ਦੀ ਸਟੱਡੀ ਕੀ, ਸਟਰਕਚਰ ਦੀ ਜਦੋਂ ਆਪਾਂ ਸਟੱਡੀ ਕਰਦੇ ਹਾਂ, ਉਹਨੂੰ ਕੀ ਕਹਿੰਦੇ ਆ? ਅਨਾਟਮੀ ਕਹਿੰਦੇ ਆ, ਠੀਕ ਹੈ। Study of cell ਨੂੰ ਕੀ ਕਹਿੰਦੇ ਆ ਆਪਾਂ? ਸਾਈਟੋਲੋਜੀ, ਠੀਕ ਹੈ। ਉਸ ਤੋਂ ਬਾਅਦ which is structure and functional unit? Structure ਤੇ ਫੰਕਸ਼ਨਲ ਯੂਨਿਟ ਆਫ ਲਾਈਫ ਕੀ ਹੈ? ਸੈੱਲ ਹੈ, ਠੀਕ ਹੈ। ਉਸ ਤੋਂ ਬਾਅਦ ਹੈਗਾ ਟਰਮ ਸੈੱਲ ਵਾਸ ਗਿਵਨ, ਜਿਹੜਾ ਟਰਮ ਹੈ ਸੈੱਲ, ਉਹ ਕਿਸ ਨੇ ਦਿੱਤੀ? ਠੀਕ ਹੈ, ਉਹ ਦਿੱਤੀ ਆਪਣੀ ਰੋਬਰਟ ਹੁੱਕ ਨੇ ਦਿੱਤੀ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ। Study of human body functions called, ਕਿ ਆਪਣੀ ਹਿਊਮਨ ਬੋਡੀ ਕਿਵੇਂ ਕੰਮ ਕਰਦੀ ਹੈ, ਉਹ ਉਸ ਨੂੰ ਕੀ ਕਿਹਾ ਜਾਂਦਾ? ਉਸ ਨੂੰ ਕਿਹਾ ਜਾਂਦਾ ਆਪਣਾ ਫਿਜ਼ੀਓਲੋਜੀ ਕਿਹਾ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ known as power house of cell, ਠੀਕ ਹੈ। ਮਾਈਟੋਕੌਂਡਰੀਆ ਨੂੰ ਪਾਵਰ ਹਾਊਸ ਆਫ ਸੈੱਲ ਕਿਹਾ ਜਾਂਦਾ। ਉਸ ਤੋਂ ਬਾਅਦ ਅੱਗੇ ਆ ਗਿਆ ਕਿ ਸੁਸਾਈਡਲ ਬੰਬ ਕਿਸ ਨੂੰ ਕਿਹਾ ਜਾਂਦਾ? ਲਾਈਜ਼ੋਸੋਮ ਨੂੰ। ਉਸ ਤੋਂ ਬਾਅਦ ਕੀ ਆ ਗਿਆ? Following cell does not contain cell wall, ਠੀਕ ਹੈ। ਜਿਹਦੇ ਵਿੱਚ ਸੈੱਲ ਵਾਲ ਨਹੀਂ ਹੁੰਦੀ, ਆਪਣੀ ਕਿਹੜੀ ਹੁੰਦੀ ਹੈ? ਐਨੀਮਲ ਦੇ ਵਿੱਚ, ਠੀਕ ਹੈ। ਪਲਾਂਟ, ਵਾਇਰਸ ਅਤੇ ਬੈਕਟੀਰੀਆ ਦੇ ਵਿੱਚ ਪਿਛਲੀ ਸੈੱਲ ਵਾਲ ਹੁੰਦੀ ਹੈ। ਜਿੱਥੇ ਆਪਣੀ ਸੈੱਲ ਮੈਮਰੇਨ ਹੁੰਦੀ ਹੈ ਨਾ, ਸੈੱਲ ਮੈਮਰੇਨ ਦੇ ਬਾਹਰ, ਸੈੱਲ ਮੈਮਰੇਨ ਦੇ ਨਾਲ ਬਾਹਰਲੀ ਸਾਈਡ ਇੱਕ ਕੀ ਹੁੰਦੀ ਹੈ? ਸੈੱਲ ਵਾਲ ਹੁੰਦੀ ਹੈ। ਉਹ ਬਾਕੀ ਜਿਹੜੇ ਸੈੱਲਸ ਦੇ ਵਿੱਚ ਹੁੰਦੀ ਹੈ, ਪਰ ਐਨੀਮਲ ਅਤੇ ਹਿਊਮਨ ਜਿਹੜਾ ਸੈੱਲ ਆ, ਉਹਦੇ ਵਿੱਚ ਨਹੀਂ ਹੁੰਦੀ, ਠੀਕ ਹੈ। DNA store in which of the following? ਠੀਕ ਹੈ, ਜਿਹੜਾ DNA ਆ, ਉਹ ਕਿੱਥੇ ਸਟੋਰ ਹੁੰਦਾ? ਉਹ ਹੁੰਦਾ ਆਪਣਾ ਨਿਊਕਲੀਅਸ ਦੇ, ਠੀਕ ਹੈ। ਨਿਊਕਲੀਅਸ ਦੇ ਵਿੱਚ ਸਟੋਰ ਹੁੰਦਾ ਹੈ, ਇਹ ਸਾਰਿਆਂ ਤੁਹਾਨੂੰ ਪਤਾ ਹੀ ਹੈ। In which of the following cell nucleus is not present? ਇਹਨਾਂ ਵਿੱਚੋਂ ਕਿਹਦੇ ਵਿੱਚ ਸੈੱਲ ਨਿਊਕਲੀਅਸ ਨਹੀਂ ਹੁੰਦਾ? ਠੀਕ ਹੈ, ਉਹ ਹੁੰਦੇ ਆਪਣੇ ਪ੍ਰੋਕੈਰੀਓਟਿਕ, ਠੀਕ ਹੈ। ਇਹ ਕਿਹਨਾਂ 'ਚ ਹੁੰਦੇ ਆ? ਇਹ ਜਿਹੜੇ ਹੁੰਦੇ ਆ ਪੇੜ ਪੌਦੇ, ਸੋਰੀ, ਪੇੜ ਪੌਦੇ ਨਹੀਂ, ਜਿਹੜੇ ਆਪਣੇ ਬੈਕਟੀਰੀਆ ਅਤੇ ਜਾਂ ਵਾਇਰਸ ਜਿਹੜੇ ਵੀ ਹੁੰਦੇ ਆ, ਉਹਨਾਂ ਦੇ ਵਿੱਚ ਇਹ ਨਿਊਕਲੀਅਸ ਨਹੀਂ ਹੁੰਦਾ, ਬਾਕੀਆਂ ਦੇ ਵਿੱਚ ਹੁੰਦਾ। Which cell is found in brain? Brain ਦੇ ਵਿੱਚ ਕਿਹੜਾ ਸੈੱਲ ਪਾਇਆ ਜਾਂਦਾ? ਠੀਕ ਹੈ, ਉਹ ਪੁੱਛਿਆ ਆਪਣਾ, ਅਤੇ ਨਿਊਰੋਨ ਸੈੱਲ ਪਾਏ ਜਾਂਦੇ ਆ। ਇਹ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਨਿਊਰੋਨ ਸੈੱਲ ਪਾਏ ਜਾਂਦੇ ਆ। ਨੈਫਰੋਨ ਕੀ ਆ? ਉਹ ਕਿਡਨੀ ਦੇ ਵਿੱਚ ਹੁੰਦੇ ਆ। ਉਸ ਤੋਂ ਬਾਅਦ ਅੱਗੇ ਆ ਗਿਆ protein synthesis take in which part? ਕਿਹੜੇ ਪਾਰਟ ਦੇ ਵਿੱਚ ਪ੍ਰੋਟੀਨ ਦੀ ਵੰਡ ਹੁੰਦੀ ਹੈ? ਠੀਕ ਹੈ, ਉਹ ਹੁੰਦੀ ਹੈ ਆਪਣੀ ਰਾਈਬੋਸੋਮ ਦੇ ਵਿੱਚ, ਠੀਕ ਹੈ, ਰਾਈਬੋਸੋਮ ਦੇ ਵਿੱਚ। Thank you so much. ਮੈਨੂੰ ਆਸ ਹੈ ਕਿ ਤੁਹਾਨੂੰ MCQ ਦੀ ਵੀਡੀਓ ਵਧੀਆ ਲੱਗੀ ਹੋਏਗੀ ਅਤੇ ਜਿਹੜੇ ਆਪਣੇ ਪਿਛਲੇ ਟੋਪਿਕ ਆ, ਜਿਹੜਾ ਆਪਣਾ ਪਿਛਲਾ ਸੈੱਲ ਦਾ ਟੋਪਿਕ ਹੈ ਅਤੇ ਜਿਹੜਾ ਆਪਣਾ ਇੰਟਰੋਡਕਸ਼ਨ ਦੀ ਵੀਡੀਓ ਹੈ, ਉਹ ਤੁਹਾਨੂੰ ਵਧੀਆ ਲੱਗੀ ਹੋਏਗੀ ਅਤੇ ਉਹਦੇ ਰਿਲੇਟਡ ਜਿਹੜੇ MCQ ਅਤੇ PYQ ਉਹ ਤੁਹਾਨੂੰ ਵਧੀਆ ਲੱਗੇ ਹੋਣਗੇ ਅਤੇ ਤੁਹਾਡੇ ਲਈ ਇਨਫੋਰਮੇਟਿਵ ਹੋਣਗੇ, ਠੀਕ ਹੈ। ਅਤੇ ਮੇਕ ਸ਼ੋਰ ਤੁਸੀਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। Thank you so much.